ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲਾ ਲੈ ਕੇ ਆਏ ਜੀ ਪਿੰਡ ਚੜਿੱਕ ਦੇ ਵਿੱਚ, ਜਿੱਥੇ ਮੇਲਾ ਚੱਲ ਰਿਹਾ, ਤੇ ਆਪਾਂ ਵਿੱਚੋਂ ਟਾਈਮ ਕੱਢ ਕੇ ਮੇਲੇ ਦੇ ਵਿੱਚੋਂ ਇੱਕ ਫਾਰਮ ਤੇ ਆਏ ਸੀ ਜੀ। ਬਾਈ ਨੇ ਬਹੁਤ ਹੀ ਸੋਹਣਾ ਸੈਟਅਪ ਤਿਆਰ ਕੀਤਾ, ਜਿਹੜਾ ਕਿ ਦੇਸੀ ਤਰੀਕਾ ਆਪਾਂ ਕਹਿ ਸਕਦੇ ਹਾਂ ਪੁਰਾਣੇ ਟਾਈਮ ਦਾ। ਜਿਵੇਂ ਸ਼ੁਰੂ ਦੇ ਵਿੱਚ ਆਪਾਂ ਮੱਝਾਂ ਰੱਖਦੇ ਸੀ, ਉਵੇਂ ਬਾਈ ਨੇ ਗਾਵਾਂ ਰੱਖੀਆਂ ਨੇ। ਆ ਦੇਖੋ, ਖੁੱਲੇ ਦੇ ਵਿੱਚ ਡਰਮ ਪਏ ਨੇ। ਇੱਧਰ ਇਹਨਾਂ ਦੇ ਆ ਮੋਟਰ ਵਗੈਰਾ, ਜਿਵੇਂ ਇੱਥੇ ਪਾਣੀ ਦੀ ਵਰਤੋਂ ਹੁੰਦੀ ਹੈ, ਇੱਧਰ ਗਾਵਾਂ ਨੇ। ਤੇ ਬਹੁਤ ਵੱਡੀ ਬੇਰੀ ਹੈ, ਬੇਰੀ ਦੇ ਥੱਲੇ ਗਰਮੀਆਂ ਦੇ ਵਿੱਚ ਵਿੱਚ ਹੀ ਉਹਨਾਂ ਦੇ ਫੋਗਰ ਲੱਗੇ ਹੋਏ ਨੇ। ਪੂਰਾ ਵਧੀਆ ਬਾਈ ਦਾ ਸੈਟਅਪ ਤਿਆਰ ਹੈ ਜੀ। ਤੇ ਨਾਲ ਆਪਣੇ ਅੱਜ ਹੋਣਗੇ ਡਾਕਟਰ ਰਮਨ ਜੀ। ਡਾਕਟਰ ਰਮਨ ਦਾ ਪਿੰਡ ਵੀ ਚੜਿੱਕੀ ਹੈ ਜੀ। ਇਹਨਾਂ ਨੇ ਇੱਥੇ ਏ ਆਈ ਦਾ ਕੰਮ ਜਿਹੜੇ ਇਸ ਫਾਰਮ ਦੇ ਵਿੱਚ ਇਹ ਡਾਕਟਰ ਸਾਹਿਬ ਕਰਦੇ ਨੇ। ਇਹਨਾਂ ਨੇ ਜ਼ਿਆਦਾ ਸੀਮਨ ਜਿਹੜਾ ਉਹ ਐਕਵਾਂਸ ਦਾ ਹੀ ਯੂਜ਼ ਕੀਤਾ ਜੀ ਇਸ ਫਾਰਮ ਦੇ ਵਿੱਚ। ਤੇ ਇਸ ਵਾਰ ਬੱਚੇ ਜਿਹੜੇ ਬਹੁਤ ਸੋਹਣੇ ਜਿਹੜੇ ਇਹਨਾਂ ਕੋਲ ਆ ਚੁੱਕੇ ਨੇ, ਉਹ ਵੀ ਆਪਾਂ ਤੁਹਾਨੂੰ ਪੂਰੀ ਡਿਟੇਲ ਜਾਣਕਾਰੀ ਵਿੱਚ ਗੱਲਾਂ ਬਾਤਾਂ ਹੋਣਗੀਆਂ। ਤੇ ਬਾਈ ਨੇ ਥੱਲੇ ਫਾਰਮ ਦੇ ਵਿੱਚ ਕੱਚਾ ਥਾਂ ਜ਼ਿਆਦਾ ਰੱਖਿਆ ਹੋਇਆ। ਅੱਛਾ, ਸਭ ਤੋਂ ਵਧੀਆ ਜਿਹੜੀ ਚੀਜ਼ ਮੈਨੂੰ ਲੱਗੀ, ਮੈਂ ਤੁਹਾਨੂੰ ਪਹਿਲੇ ਸ਼ੁਰੂ ਦੇ ਵਿੱਚ ਉਹ ਚੀਜ਼ਾਂ ਦਿਖਾਉਣਾ ਜੀ ਜਿਹੜੀ ਮੈਨੂੰ ਵਧੀਆ ਗੱਲ ਲੱਗੀ ਹੈ। ਬੇਰੀ ਹੈ ਜੀ, ਇਹਦੀ ਛਾਂ ਹੁੰਦੀ ਗਰਮੀਆਂ ਦੇ ਵਿੱਚ, ਤੇ ਇਹਨਾਂ ਨੇ ਇਹਦੇ ਵਿੱਚ ਹੀ ਫੋਗਰ ਲਾਏ ਹੋਏ ਨੇ ਗਾਵਾਂ ਵਾਸਤੇ, ਮੌਸਮ ਦਾ ਜਦੋਂ ਜ਼ਿਆਦਾ ਗਰਮੀ ਹੁੰਦੀ ਆ ਟੈਂਪਰੇਚਰ ਨੂੰ ਸੈੱਟ ਕਰਨ ਵਾਸਤੇ। ਤੇ ਟੌਪ ਟੌਪ ਦੀ ਸੀਮਨ ਦੀਆਂ ਜਿਹੜੀਆਂ ਵੱਛੀਆਂ ਬਾਈਆਂ ਦੇ ਫਾਰਮ ਦੇ ਵਿੱਚ ਅਵੇਲੇਬਲ ਨੇ ਅੱਜ। ਮਤਲਬ ਆਮ ਗਾਵਾਂ ਤੋਂ ਸ਼ੁਰੂ ਕਰਕੇ ਫਾਰਮ ਅੱਜ ਟੌਪ ਦੀਆਂ ਵੱਛੀਆਂ ਹੀਫਰਾਂ ਬਾਈ ਨੇ ਤਿਆਰ ਕਰ ਲਈਆਂ ਨੇ ਆਪਣੇ ਫਾਰਮ ਦੇ ਵਿੱਚ।
ਨਵੀਆਂ ਦੋ ਦੀ ਆ ਇਹ ਆਪਣੀ ਹੈਗੀ ਆ ਇਹ
ਇੱਧਰ ਇਹ ਗੱਭਣ ਨੇ, ਆਹ ਜਿਹੜੀਆਂ ਗੱਭਣ ਵਹਿੜਾਂ ਬੈਠੀਆਂ ਨੇ,
ਹਾਂ, ਤਿੰਨਾਂ ਤਿੰਨਾਂ ਕਰੀ ਹੋਊਗੀ
ਅਠਾਹਠ ਨੰਬਰ ਅਠਾਹਠ ਨੰਬਰ ਦੀ ਆ, ਅੱਠ ਤਿੰਨਾਂ ਕੁ ਮਹੀਨਿਆਂ ਦੀ ਆ।
ਇੱਧਰ ਇਹ ਛੋਟੀਆਂ ਵੱਛੀਆਂ ਨੇ। ਤੇ ਇਹ ਵੱਛੀਆਂ ਬਹੁਤ ਹੀ ਟੌਪ ਕੁਆਲਿਟੀ ਦੀਆਂ ਨੇ। ਕਿਹੜੀ ਡਾਕਟਰ ਸਾਹਿਬ ਪਹਿਲਾਂ ਆ ਜਾਓ, ਥੋੜ੍ਹੀ ਜਿਹੀ ਆਪਾਂ ਜਾਣਕਾਰੀ ਦੇ ਦਈਏ।
ਆ ਤਿੰਨਾਂ ਸਵਾ ਤਿੰਨਾਂ ਮਹੀਨਿਆਂ ਦੀ ਬੱਚੀ ਆ।
ਇਹ ਮੇਰੇ ਨਾਲ ਅੱਜ ਡਾਕਟਰ ਸਾਹਿਬ ਹੋਣਗੇ, ਡਾਕਟਰ ਰਮਨ ਜੀ, ਤੇ ਇੱਧਰ ਬਾਈ ਫਾਰਮਰ ਵੀਰ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਦੋਨੋਂ ਹੀ ਆ ਜਾਓ। ਬਾਈ ਕੀ ਨਾਮ ਆਪਣਾ ਜੀ?
ਤਜਿੰਦਰ ਸਿੰਘ ਹੈ ਜੀ।
ਹਾਂਜੀ, ਤਜਿੰਦਰ ਸਿੰਘ, ਪਿੰਡ ਚੜੇਕੀਆਂ ਨੇ।
ਤਜਿੰਦਰ ਸਿੰਘ ਜੀ, ਪਿੰਡ ਚੜੇਕ। ਹਾਂਜੀ, ਸਿੰਘ ਦੇ ਕੋਠੇ।
ਠੀਕ ਹੈ, ਇਹ ਆਪਣਾ ਫਾਰਮ ਹੈ ਤੇ ਬਹੁਤ ਸੋਹਣਾ ਸੈਟਅਪ ਹੈ ਜੀ ਤੁਹਾਡਾ, ਬਹੁਤ ਵਧੀਆ ਲੱਗਿਆ ਵੇਖ ਕੇ ਨਾ ਵੀ ਗਰਮੀਆਂ ਦੇ ਵਿੱਚ ਵੀ ਮੌਸਮ ਨੂੰ ਸੈੱਟ ਕਰਨ ਵਾਸਤੇ ਤੁਸੀਂ ਜਿਵੇਂ ਬੇਰੀ ਤੇ ਫੋਗਰ ਵਗੈਰਾ ਲਾਏ ਨੇ।
ਹਾਂਜੀ, ਆਪਣਾ ਹੀ।
ਆਹ ਬਾਈਆਂ ਨੇ ਸ਼ੈੱਡ ਬਣਾਇਆ, ਇਹਦੇ ਵਿੱਚ ਜਿਹੜੀਆਂ ਨੇ ਉਹ ਗੱਭਣ ਹੁੰਦੀਆਂ ਨੇ।
ਹਾਂਜੀ ਹਾਂਜੀ,
ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਧੰਨਵਾਦ ਤੁਹਾਡਾ ਐਕਵੈਂਸ ਕੰਪਨੀ ਦਾ ਵੀ ਬਹੁਤ ਬਹੁਤ ਜੀ, ਜਿਹੜਾ ਸੀਮਨ ਵਰਤੇ ਆਪਾਂ ਬਹੁਤ ਵਧੀਆ ਲੱਗਿਆ, ਯਾਨੀ ਕਿ ਤੁਹਾਡਾ ਸੀਮਨ ਵਰਤ ਕੇ।
ਹਾਂ ਹਾਂਜੀ ਹਾਂਜੀ, ਸਵਾਗਤ ਹੈ ਜੀ ਤੁਹਾਡਾ ਚੈਨਲ ਤੇ। ਹਾਂਜੀ ਹਾਂਜੀ,
ਮਾੜਾ ਜਿਹਾ ਦਿਖਾ ਲਿਓ ਉਧਰ ਨੂੰ।
ਠੀਕ ਹੈ। ਐਕਵਾਂਸ ਦੇ ਸੀਮਨ ਆਪਾਂ ਕਿੰਨੇ ਬੱਚੇ ਆ ਗਏ ਆਪਣੇ ਕੋਲੇ?
ਅੱਛਾ ਜੀ,
ਆਪਣੇ ਕੋਲ ਹੀ ਟੋਟਲ ਅੱਠ ਬੱਚੇ ਆ ਗਏ ਜੀ, ਤੇ ਡੇ ਲਾਈਟ ਬੁੱਲ ਤੇ ਫੈਂਟੈਸੀ ਦੇ ਜੀ।
ਅੱਛਾ, ਡੇ ਲਾਈਟ ਤੇ ਫੈਂਟੈਸੀ ਤੁਸੀਂ ਜ਼ਿਆਦਾ ਵਰਤਿਆ।
ਹਾਂਜੀ, ਦੋਨੇ ਜ਼ਿਆਦਾ ਵਰਤੇ ਨੇ।
ਤੇ ਇਹਦੇ 'ਚ ਤੁਹਾਨੂੰ ਇੱਕ ਚੀਜ਼ ਦੱਸੋ, ਤੁਸੀਂ ਹੋਰ ਵੀ ਮਾਰਕੀਟ 'ਚ ਯੂਜ਼ ਕੀਤਾ ਹੋਊਗਾ ਐਕਵਾਂਸ, ਬੱਚੇ ਮੇਲ ਕਾਫ ਤੇ ਕੀ ਰੇਸ਼ੋ ਆ?
ਜ਼ਿਆਦਾਤਰ ਆਪਣੇ ਕੋਲ ਨਾ ਫੀਮੇਲ ਹੀ ਆਏ ਆ ਜ਼ਿਆਦਾਤਰ।
ਅੱਛਾ,
ਹੋਰ ਫਾਰਮਰਾਂ ਦੇ ਘਰਾਂ ਦੇ ਵਿੱਚ ਵੀ ਵੀ ਜਿਵੇਂ ਆਪਾਂ ਇੱਕ ਇੱਕ ਦੋ ਦੋ ਗਾਵਾਂ ਵਾਲੇ ਨੇ, ਤਾਂ ਜਿਵੇਂ ਜਿੰਨਾ ਵੀ ਮੈਂ ਐਕਵੈਂਸ ਦਾ ਕੰਮ ਕੀਤਾ, ਸੀਮਨ ਯੂਜ਼ ਕੀਤਾ ਸੌਰੀ, ਤੇ ਉਹਦੇ ਵਿੱਚ ਜ਼ਿਆਦਾਤਰ ਫੀਮੇਲ ਹੀ ਕਾਫ ਆਈਆਂ ਮੇਰੇ ਕੋਲੇ, ਮੇਲ ਬਹੁਤ ਘੱਟ ਆਈਆਂ ਨੇ, ਬਹੁਤ ਘੱਟ ਨੇ ਮੇਲ।
ਹਾਂ ਹਾਂ, ਠੀਕ ਹੈ। ਅੱਛਾ ਅੱਛਾ, ਮਤਲਬ ਜਿੰਨਾ ਵੀ ਐਕਵਾਂਸ ਦਾ ਤੁਸੀਂ ਸੀਮਨ ਯੂਜ਼ ਕੀਤਾ, ਤੁਹਾਨੂੰ ਮਤਲਬ ਜ਼ਿਆਦਾ ਰਿਜ਼ਲਟ ਫੀਮੇਲ 'ਚ ਮਿਲਿਆ, ਜ਼ਿਆਦਾ ਵੱਛੀਆਂ ਆ ਰਹੀਆਂ ਨੇ।
ਫੀਮੇਲ ਚ ਮਿਲਿਆ ਜੀ, ਫੀਮੇਲ। ਹਾਂਜੀ, ਜ਼ਿਆਦਾ ਵੱਛੀਆਂ ਆ ਰਹੀਆਂ ਹੁਣ ਆਪਣੇ ਆਹ ਫਾਰਮ ਤੇ।
ਠੀਕ ਹੈ।
ਜਿੰਨਾ ਹੀ ਵਰਤੇ ਵਿੱਚੋਂ ਇੱਕ ਅੱਧਾ ਹੀ, ਯਾਨੀ ਕਿ ਦਹਾਂ ਦੇ ਵਿੱਚੋਂ ਇੱਕ ਹੀ ਆਇਆ ਮੇਲ, ਇੱਕ ਹੀ ਆਇਆ ਸੀ ਬੱਚਾ ਆਪਣਾ।
ਅੱਛਾ, ਅੱਗੇ ਅੱਗੇ ਹੋ ਕੇ ਬਣਾਓ। ਦਸਾਂ ਦੇ ਵਿੱਚੋਂ ਇੱਕ ਮੇਲ ਹੀ ਆਇਆ।
ਹਾਂਜੀ, ਇੱਕ ਹੀ ਆਇਆ।
ਦਿਖਾਓਗੇ ਬੱਚੇ ਇਧਰੋਂ?
ਹਾਂਜੀ, ਆਵੇ ਬੱਚੇ ਦਿਖਾ ਦਿੰਦੇ।
ਵਿੱਚ ਨਾਲ ਆ ਜਾਓ ਵਿੱਚ।
ਇੱਧਰ ਬੱਚੇ ਤੁਹਾਨੂੰ ਦਿਖਾਉਣੇ ਆ ਜੀ। ਅਸੀਂ ਇੱਥੇ ਰੁਕ ਜਾਂਦੇ, ਲਿਆ ਕੋਈ ਇੱਕ ਅੱਧਾ ਕਿਹੜਾ ਹੈ।
ਜਿਹੜੀ ਆਹ ਦੋ ਸੌ ਤੇਤੀ ਨੰਬਰ ਆ ਜੀ, ਮੈਂ ਡਰ ਰਹੀ ਕਰਕੇ ਇਹ ਜਿਹੜੀ ਆ ਇਹ ਫੰਟੈਸੀ ਬੁੱਲ ਦੀ ਆ।
ਹਾਂਜੀ, ਇਹਨੂੰ ਮਾੜਾ ਜਿਹਾ ਫੜ ਲਓ, ਫੜ ਕੇ ਲਿਆਓ, ਅੱਗੋਂ ਫੜ ਲਓ। ਬੱਚੀਆਂ ਖੁੱਲੀਆਂ ਨੇ ਜੀ ਵੱਛੀਆਂ ਤੇ ਥੋੜਾ ਡਰ ਰਹੀਆਂ ਨੇ, ਬਾਕੀ ਫਿਰ ਵੀ ਤੁਹਾਨੂੰ ਦਿਖਾਵਾਂਗੇ ਜ਼ਰੂਰ ਅਸੀਂ। ਨਹੀਂ ਖੜਨਾ ਨੇ, ਨਹੀਂ ਖੜਨਾ, ਨਹੀਂ ਖੜਨਾ। ਆ ਗਿਆ, ਆ ਗਿਆ, ਆ ਗਿਆ। ਆ ਫੰਟੈਸੀ ਦੀ ਹੈ, ਆ ਵੱਛੀ ਫੰਟੈਸੀ ਦੀ ਹੈ ਜੀ।
ਹਾਂਜੀ, ਇਹ ਫੰਟੈਸੀ ਦੀ ਆ।
ਇਹ ਕਿੰਨੀ ਦੇਰ ਦੀ ਹੋ ਗਈ?
ਇਹ ਤਿੰਨ ਸਵਾ ਤਿੰਨ ਮਹੀਨਿਆਂ ਦੀ ਹੋਈ ਹੈ ਜੀ ਇਹ।
ਠੀਕ ਹੈ, ਤੇ ਬਾਕੀ ਜਿਹੜੀਆਂ ਨੇ ਉਹ ਹੋਰ ਸੀਮਨ ਦੀਆਂ ਨੇ?
ਹਾਂਜੀ, ਉਹ ਹੋਰ ਕੋਈ ਜਿਵੇਂ ਡੇ ਲਾਈਟ ਦੀਆਂ ਨੇ ਵਿੱਚ।
ਅੱਛਾ, ਚਲੋ ਇਹਨੂੰ ਬੰਨ ਕੇ ਬਾਅਦ ਚ ਬਣਾ ਲਾਂਗੇ।
ਹਾਂਜੀ
ਤੇ ਇੱਧਰ ਇਹਦੇ ਵਿੱਚ ਹੋਰ ਕੋਈ ਹੈਗੀ ਆਪਣੇ ਸੀਮਨ ਦੀ?
ਹਾਂਜੀ ਹਾਂਜੀ ਇਹ ਤਾਂ ਆਪਣੇ ਸੀਮਨ ਦੀ, ਜਿਵੇਂ ਆਹ ਬੱਚੀ ਵੀ ਆਪਣੇ ਸੀਮਨ ਦੀ ਆ, ਉਹ ਵੀ। ਆਹ ਤਾਂ ਬੱਚਾ ਆ ਗਿਆ, ਇੱਕ ਉਹ ਚਲੀ ਗਈ ਬੱਚੀ ਲਾਲ ਵਾਲੀ। ਇਹ ਇਹਨਾਂ 'ਚ ਜ਼ਿਆਦਾ ਇਹਨਾਂ 'ਚ ਜ਼ਿਆਦਾ ਫੰਟੈਸੀ ਦੀਆਂ ਨੇ, ਜਿਹੜੀਆਂ ਚਾਰ ਬੱਚੀਆਂ ਨੇ ਅੰਦਰ ਪੰਜ, ਉਹ ਫੰਟੈਸੀ ਦੀਆਂ ਨੇ ਸਾਰੀਆਂ।
ਅੱਛਾ, ਇਹ ਆਪਾਂ ਐਂ ਕਰ, ਅੱਛਾ ਹਾਂ, ਅੱਛਾ ਸਾਰੀਆਂ ਨੇੜੇ ਆ ਜਾਓ ਮਾੜਾ, ਨੇੜੇ ਆ ਜਾਓ।
ਹਾਂਜੀ, ਜਿੰਨੀਆਂ ਚਾਰ ਪੰਜ ਛੋਟੀਆਂ ਬੱਚੀਆਂ ਨੇ ਵੱਡੀਆਂ ਤੋਂ ਬਾਅਦ। ਦੋ ਸੌ ਇਕਤਾਲੀ ਨੰਬਰ ਹੈ ਜਿਹੜੀ ਇਹ ਬੱਚੀ,
ਆਈ ਆਈ ਡਾਕਟਰ ਸਾਹਿਬ।
ਹਾਂਜੀ, ਅੱਛਾ, ਇਹ ਫੰਟੈਸੀ ਦੀ ਹੈ।
ਇਹ ਫੰਟੈਸੀ ਦੀ ਬੱਚੀ ਹੈ ਜੀ। ਹਾਂਜੀ, ਇਹ ਕਿੰਨੇ ਦਿਨਾਂ ਦੀ ਹੋ ਗਈ ਚਾਚਾ ਆਪਣੀ? ਇਹ ਮੇਰੇ ਹਿਸਾਬ ਨਾਲ
ਇਹ
ਛਿਹੱਤਰ ਨੰਬਰ ਸੂਈ ਨੂੰ ਆਈ ਜੀ, ਇਹ ਮਹੀਨੇ ਤੋਂ ਘੱਟ ਬਹੁਤ।
ਮਹੀਨੇ ਤੋਂ ਘੱਟ ਹੀ ਹੋਊਗੀ। ਹਾਂ, ਮਹੀਨੇ ਤੋਂ ਘੱਟ ਹੀ ਆ, ਮਹੀਨਾ ਨਹੀਂ ਹੋਇਆ ਤੇਰੇ ਕੋਲੇ ਹੋਊਗਾ ਸੱਚ ਜਿਹੜਾ
ਤੁਹਾਨੂੰ ਇਹਦਾ ਵੀ ਬਾਇਓ ਡਾਟਾ ਵੀ ਦੱਸ ਦਿੰਦੇ ਆ ਵੀ ਇਹ ਕਿੰਨੇ ਕੁ ਚਿਰ ਦੀ ਹੋ ਗਈ। ਹਾਂਜੀ ਹਾਂਜੀ ਹੈਗਾ ਵਾ।
ਹਾਂ, ਤੁਹਾਡੇ ਕੋਲੇ ਐਪ ਹੈਗੀ ਆ, ਤੁਸੀਂ ਅੱਗੇ ਆ ਜਾਓ, ਤੁਸੀਂ ਵੀ ਅੱਗੇ ਆ ਜਾਓ।
ਹਾਂਜੀ ਹਾਂਜੀ
ਇਹਨਾਂ ਕੋਲੇ ਬਾਈ ਬਾਈ ਮੈਨੂੰ ਐਂ ਦੱਸੋ, ਐਕਵਾਂਸ ਦੀਆਂ ਟੋਟਲ ਵੱਛੀਆਂ ਕਿੰਨੀਆਂ ਇਸ ਫਾਰਮ ਦੇ ਵਿੱਚ?
ਮਹੀਨਾ।
ਆਪਣੇ ਕੋਲ ਇੱਥੇ ਟੋਟਲ ਵੱਛੀਆਂ ਜੀ ਜਿਹੜੀਆਂ ਹੈਗੀਆਂ ਨੇ ਅੱਠ ਨੇ।
ਅੱਠ ਨੇ ਐਕਵਾਂਸ ਦੀਆਂ,
ਹਾਂਜੀ, ਤੇ ਜਿਹੜੀਆਂ ਹਜੇ ਵਹਿੜਾਂ ਗੱਭਣ ਨੇ ਉਹਨਾਂ ਦਾ ਹਜੇ ਵੇਖੋ ਵੀ ਕੋਈ ਦੋ ਪੰਦਰਾਂ ਵੀਹ ਦਿਨਾਂ ਨੂੰ ਸੂਣ ਵਾਲੀ ਵੀ ਇੱਕ ਹੈਗੀ ਆ।
ਉਹਨਾਂ ਨੇ ਵੀ ਐਕਵਾਂਸ ਹੀ ਲੱਗਿਆ, ਤੇ ਅੱਠ ਵੱਛੀਆਂ ਆਪਣੇ ਕੋਲ ਆ ਚੁੱਕੀਆਂ ਨੇ।
ਹਾਂਜੀ, ਇੱਕ ਵਾਰ ਅਸੀਂ ਵਰਤਿਆ ਆਪਾਂ ਸਾਰਿਆਂ ਦੇ। ਹਾਂਜੀ,
ਅੱਠਾਂ ਚੋਂ ਛੇ ਕਿਹੜੀਆਂ ਨੇ ਫੰਟੈਸੀ ਦੀਆਂ,
ਛੇ ਫੰਟੈਸੀ ਦੀਆਂ ਨੇ ਤੇ ਦੋ ਡੇ ਲਾਈਟ ਨੇ।
ਦੋ ਡੇ ਲਾਈਟ ਦੀਆਂ ਨੇ।
ਹਾਂਜੀ,
ਇੱਕੋ ਫਾਰਮ ਦੇ ਵਿੱਚ ਐਕਵਾਂਸ ਦੀਆਂ ਅੱਠ ਵੱਛੀਆਂ ਨੇ ਜੀ, ਛੇ ਹੈਗੀਆਂ ਨੇ ਫੰਟੈਸੀ ਦੀਆਂ ਤੇ ਦੋ ਡੇ ਲਾਈਟ ਦੀਆਂ।
ਡੇ ਲਾਈਟ ਦੀਆਂ। ਤੇ ਮੈਸਟਰੀ ਦਾ ਸੀਮਨ ਆਪਣਾ ਤੇ ਹਾਕ ਦਾ ਵੀ ਯੂਜ਼ ਹੋ ਰਿਹਾ ਹੈ।
ਮਸਟੀ ਤੇ ਹਾਈਕ ਲੱਗਾ ਹੋਇਆ, ਮਤਲਬ ਤੁਸੀਂ ਸੀਮਨ ਐਕਵਾਂਸ ਦਾ ਜਾਂ ਕਿੰਨੇ ਸਮੇਂ ਤੋਂ ਯੂਜ਼ ਕਰ ਰਹੇ ਹੋ ਜੀ?
ਹਾਂਜੀ, ਲੱਗਾ ਹੋਇਆ ਹੈ। ਮੈਨੂੰ ਜੀ ਪਿਛਲੇ ਆਪਣਾ ਤੇ ਦੋ ਹਜ਼ਾਰ ਤੇਈ ਦੇ ਵਿੱਚੋਂ ਜੋ ਆਪਣਾ ਸ਼ੁਰੂ ਤੋਂ ਹੀ ਲੱਗਿਆ ਮਾਰਚ ਅਪ੍ਰੈਲ ਦਾ, ਯਾਨੀ ਕਿ ਮਾਰਚ ਮੂਰਚ।
ਹੂੰ ਜਦੋਂ ਆ ਉਨਤਾਲੀ ਦਿਨ ਦੀ ਹੋ ਗਈ ਹੈ ਜੀ।
ਹਾਂਜੀ,
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਜੀ ਐਕਵਾਂਸ ਦੇ ਸੀਮਨ ਦੀਆਂ ਜਿਹੜੀਆਂ ਡਾਕਟਰ ਸਾਹਿਬ ਕੋਲ ਜ਼ਿਆਦਾ, ਡਾਕਟਰ ਸਾਹਿਬ ਦੇ ਕਹਿਣ ਅਨੁਸਾਰ ਵੱਛੀਆਂ ਹੀ ਆਉਂਦੀਆਂ ਨੇ, ਮਤਲਬ ਮੇਲ ਕਾਫ ਘੱਟ ਨੇ। ਇੱਕੋ ਫਾਰਮ ਦੇ ਵਿੱਚ ਆਪਾਂ ਤੁਹਾਨੂੰ ਅੱਠ ਵੱਛੀਆਂ ਦਿਖਾਈਆਂ ਨੇ ਜੀ, ਛੇ ਇੱਕ ਬੁੱਲ ਦੀਆਂ ਨੇ ਤੇ ਦੋ ਇੱਕ ਬੁੱਲ ਦੀਆਂ ਨੇ। ਅੱਛਾ, ਇਹਨਾਂ ਦੀ ਡਿਟੇਲ ਜਾਣਕਾਰੀ ਲਈ ਆਪਾਂ ਤੁਹਾਡੇ ਨਾਲ ਛੋਟੀਆਂ-ਛੋਟੀਆਂ ਵੀਡੀਓ ਸਾਂਝੀਆਂ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟਾਂ 'ਚ ਦੱਸਿਓ ਜੀ ਕਿਵੇਂ ਦੀ ਲੱਗੀ ਵੀਡੀਓ। ਆਹ ਕਿਹੜੇ ਬੁੱਲ ਦੀ ਜੀ? ਦੇਖਿਓ ਡਾਕਟਰ ਸਾਹਿਬ,
ਇਹ ਆਪਣਾ ਨੰਬਰ ਹੈਗਾ ਜੀ ਦੋ ਸੌ,
ਦੋ ਸੌ ਸਤਾਈ ਹੈ ਜੀ।
ਹਾਂਜੀ, ਦੋ ਸੌ ਸਤਾਈ ਹੈ ਜੀ।
ਆਹ ਡਾਕਟਰ ਸਾਹਿਬ ਕੋਲ ਪੂਰਾ ਰਿਕਾਰਡ ਹੈ ਜੀ।
ਇਹ ਵੀ ਆਪਣੀ, ਹਾਂਜੀ, ਪਚਵੰਜਾ ਨੰਬਰ ਗਾਂ ਦੀ, ਇਹ ਵੀ ਆਪਣੀ ਨਾ ਹੈਗੀ ਆ ਫੰਟੈਸੀ ਦੀ ਜੀ।
ਫੰਟੈਸੀ ਦੀ ਵੱਛੀ ਆ ਜੀ ਤੇ ਉਮਰ ਵੀ ਵੇਖਣਗੇ, ਕਿਉਂਕਿ ਇਹਨਾਂ ਕੋਲ ਨਾ ਇੱਕ ਮੈਨੂੰ ਆਹ ਦਿਖਾ ਦਿਓ ਜਿਹੜਾ ਤੁਹਾਡੇ ਕੋਲੇ ਉਹ ਸੌਫਟਵੇਅਰ ਜਿਹਾ।
ਹਾਂਜੀ,
ਡਾਕਟਰ ਸਾਹਿਬ ਨੇ ਇੱਕ ਸੌਫਟਵੇਅਰ ਲਾਇਆ ਹੋਇਆ ਆਪਣੇ ਫਾਰਮਰਾਂ ਵਾਸਤੇ। ਦੇਖੋ ਜੀ, ਐਪ ਆ ਕੋਈ, ਇਹਦੇ ਵਿੱਚ ਪੂਰੀ ਡਿਟੇਲ ਇਹਨਾਂ ਕੋਲ ਹੁੰਦੀ ਹੈ।
ਇਹਦੇ ਉੱਪਰ ਜੀ ਸਾਰਾ ਆਪਣਾ ਆਪਣਾ ਹਾਂਜੀ ਪੂਰੀ ਇਹ ਡੈਰੀ ਫਾਰਮ ਮੈਨੇਜਮੈਂਟ ਆ ਇਹਦਾ ਨਾਮ, ਡੇਅਰੀ ਫਾਰਮ ਮੈਨੇਜਮੈਂਟ।
ਅੱਛਾ ਅੱਛਾ, ਇਹਦੇ 'ਚ ਤੁਸੀਂ ਸਾਰਾ ਰਿਕਾਰਡ ਰੱਖਦੇ ਹੋ?
ਹਾਂਜੀ।
ਡੇਅਰੀ ਫਾਰਮ ਮੈਨੇਜਮੈਂਟ ਐਪ ਆ ਜੀ ਡਾਕਟਰ ਸਾਹਿਬ ਕੋਲੇ। ਡਾਕਟਰ ਸਾਹਿਬ, ਤੁਸੀਂ ਇੱਕ ਆਪਣਾ ਨੰਬਰ ਬੋਲ ਦਿਓ ਜੀ।
ਨੰਬਰ ਮੇਰਾ ਹੈਗਾ ਜੀ ਅਠਾਨਵੇਂ ਸੱਤ ਤਿਹੱਤਰ ਜ਼ੀਰੋ ਤਿਰਾਸੀ ਉਨਤਾਲੀ।
ਹਾਂਜੀ, ਜ਼ੀਰੋ ਤਿਰਾਸੀ ਉਨਤਾਲੀ ਇਹ ਡਾਕਟਰ ਸਾਹਿਬ ਦਾ ਨੰਬਰ ਹੈ ਜੀ।
ਹਾਂਜੀ।
ਚੜਿੱਕ ਏਰੀਆ ਦੇ ਵਿੱਚ ਕਿਸੇ ਵੀ ਫਾਰਮਰ ਨੇ ਏ ਆਈ ਕਰਵਾਉਣੀ ਹੈ, ਕਿੰਨੇ ਏਰੀਆ ਤੱਕ ਜਾਂਦੇ ਹੋ ਤੁਸੀਂ?
ਆਪਾਂ ਟੋਟਲ ਇੱਥੋਂ ਯਾਨੀ ਕਿ ਕੋਈ ਗੱਲ ਨਹੀਂ, ਬਾਕੀ ਤਾਂ ਦੂਰ ਤੱਕ ਵੀ ਚਲੇ ਜਾ, ਤੀਹ ਤੋਂ ਚਾਲੀ ਕਿਲੋਮੀਟਰ ਦੇ ਵਿੱਚ ਤਾਂ ਰਹੀ ਦਾ ਹੀ ਹੈ ਜੀ।
ਚਾਲੀ ਕਿਲੋਮੀਟਰ ਦੇ ਏਰੀਆ 'ਚ ਚੜਿੱਕ ਤੋਂ ਤੁਸੀਂ ਜਾ ਸਕਦੇ ਹੋ।
ਹਾਂਜੀ, ਜਾ ਸਕਦੇ ਹਾਂ ਜੀ ਆਰਾਮ ਨਾਲ।
ਇਹ ਡਾਕਟਰ ਸਾਹਿਬ ਦਾ ਨੰਬਰ ਹੈ ਜੀ, ਇਹਨਾਂ ਦੇ ਨਾਲ ਏ ਆਈ ਦੀ ਏ ਆਈ ਵਾਸਤੇ ਸੰਪਰਕ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਬਹੁਤ ਹੀ ਟੌਪ ਕੁਆਲਿਟੀ ਦਾ ਜਿਹੜਾ ਫਾਰਮ ਦਿਖਾਇਆ ਜੀ।
ਇਹ ਆਪਣੀ ਵੱਛੀ ਹੈਗੀ ਹੈਗੀ, ਇਹ ਜਿਹੜੀ ਵੱਛੀ ਆ ਇਹ ਡੇ ਲਾਈਟ
ਇੱਕ ਵੱਛੀ ਇਹਨਾਂ ਨੇ ਹੋਰ ਦਿਖਾਉਣੀ ਹੈ ਇੱਧਰ। ਇਹ ਡੇ ਲਾਈਟ ਦੀ ਹੈ। ਇਹ ਕਿੰਨੇ ਦੇਰ ਦੀ ਹੋ ਗਈ ਲਗਭਗ?
ਯਾਨੀ ਇਹ ਸਾਰੀਆਂ ਮਹੀਨੇ ਤੋਂ ਘੱਟ ਨੇ ਜਿਹੜੀਆਂ ਬਾਹਰ ਖੜੀਆਂ ਨੇ ਚਾਰੇ ਜੀ, ਇਹ ਮਹੀਨੇ ਤੋਂ ਘੱਟ ਨੇ, ਕੋਈ ਪੰਜਾਂ ਪੰਜਾਂ ਦਿਨਾਂ ਦਾ ਫਰਕ ਹੈ ਇਹਨਾਂ ਦਾ ਆਪਸ ਵਿੱਚ।
ਅੱਛਾ, ਠੀਕ ਹੈ।
ਇਹ ਥੋੜੀ ਜਿਹੀ ਵੱਡੀ ਹੋਊਗੀ, ਯਾਨੀ ਕਿ ਮਹੀਨੇ ਤੋਂ ਹੋ ਜਾਊਗੀ।
ਅੱਛਾ ਅੱਛਾ, ਪੂਰਾ ਰਿਕਾਰਡ ਹੈ ਜੀ ਇਹਨਾਂ ਕੋਲ, ਕੋਈ ਮਹੀਨੇ ਦੀ ਹੈ, ਕੋਈ ਡੇਢ ਮਹੀਨੇ ਦੀ ਹੈ।
ਦੋ ਸੌ ਛੱਬੀ ਨੰਬਰ, ਛਿਹੱਤਰ ਨੰਬਰ ਬੈਠ ਦੀ ਹੈ, ਛਿਹੱਤਰ ਨੰਬਰ।
ਬਹੁਤ ਹੀ ਸੋਹਣੀਆਂ ਗਾਵਾਂ ਬਾਈ ਨੇ ਤਿਆਰ ਕੀਤੀਆਂ, ਬਰੀਡ ਤਿਆਰ ਕੀਤੀ ਹੈ ਜੀ। ਡਾਕਟਰ ਸਾਹਿਬ ਧੰਨਵਾਦ ਜੀ, ਤੁਸੀਂ ਇਕਵਾਂਸ ਤੇ ਇੰਨਾ ਵਿਸ਼ਵਾਸ ਕਰਕੇ ਸੀਮਨ ਯੂਜ਼ ਕਰ ਰਹੇ ਹੋ।
ਨਹੀਂ ਨਹੀਂ, ਬਹੁਤ ਵਧੀਆ, ਯਾਨੀ ਕਿ ਕਹਿ ਲਓ ਜਦੋਂ ਮੇਰੇ ਕੋਲ ਜ਼ਿਆਦਾ ਰਿਪੀਟਰ ਗਾਵਾਂ ਸੀ, ਮੈਂ ਉਦੋਂ ਇਹ ਸੀਮਨ ਵਰਤਿਆ ਜੀ, ਤੇ ਆਪਾਂ ਨੂੰ ਕਹਿ ਲਓ ਬਹੁਤ ਵਧੀਆ ਰਿਜ਼ਲਟ ਮਿਲਿਆ।
ਹੈ ਹਾਂਜੀ, ਠੀਕ ਹੈ।
ਨਹੀਂ ਤਾਂ ਆਪਣੇ ਡਾਕਟਰਾਂ ਦੇ ਵਿੱਚ ਇਹ ਹੁੰਦਾ ਵੀ ਜਿਹੜੀਆਂ ਰਿਪੀਟਰ ਨੇ ਉਹਨਾਂ ਦੇ ਕ੍ਰਾਸ ਜਾਂ ਕੋਈ ਹੋਰ ਸੀਮਨ ਭਰ ਦਈਏ ਆਪਾਂ, ਤਾਂ ਕਰਕੇ ਇਹਦੇ ਵਿੱਚੋਂ ਆਪਾਂ ਨੂੰ ਇਹ ਰਿਜ਼ਲਟ ਬਹੁਤ ਵਧੀਆ ਮਿਲਿਆ ਜੀ।
ਹਾਂ ਹਾਂ, ਠੀਕ ਹੈ। ਮਤਲਬ ਤੁਸੀਂ ਜ਼ਿਆਦਾ ਇਕਵਾਂਸ ਦਾ ਸੀਮਨ ਰਿਪੀਟਰ ਗਾਵਾਂ ਤੇ ਯੂਜ਼ ਕੀਤਾ ਤੇ ਰਿਪੀਟਰ ਗਾਵਾਂ ਤੇ ਤੁਹਾਨੂੰ ਜ਼ਿਆਦਾ ਵੱਛੀਆਂ ਮਿਲੀਆਂ ਨੇ।
ਹਾਂਜੀ, ਬਹੁਤ ਵਧੀਆ ਮੈਨੂੰ ਇਹ। ਹਾਂਜੀ, ਮੈਂ ਕਹਿੰਦਾ ਜੀ ਮੈਂ ਜਾ ਕੇ ਨੋਵੈਕਸ ਵਾਲਾ ਤੋਂ, ਗੋਲਡੀਆਂ ਤੋਂ ਜ਼ਿਆਦਾ ਵੀ ਸਪੈਸ਼ਲ ਮੰਗਦਾ ਵੀ ਮੈਨੂੰ ਐਕਵਾਂਸ ਦਾ ਸੀਮਨ ਹੀ ਦਿੱਤਾ ਜਾਵੇ। ਤੇ ਮੈਂ ਮੱਝਾਂ ਦੇ ਵਿੱਚ ਵੀ ਸ਼ੁਰੂ ਕੀਤਾ ਐਰਕੀ ਵੀ ਉੱਥੇ ਵੀ ਆਪਾਂ ਦੇਖਾਂਗੇ, ਕੋਈ ਗੱਲ ਨਹੀਂ, ਜਦੋਂ ਉਹਨਾਂ ਦਾ ਰਿਜ਼ਲਟ ਆਇਆ ਤਾਂ ਉਹ ਵੀ ਤੁਹਾਨੂੰ ਜ਼ਰੂਰ ਦੱਸੂੰਗਾ ਜੀ, ਬਾਕੀ ਲੋਕਾਂ ਦੇ ਕੋਲ ਵੀ ਸ਼ੇਅਰ ਕਰਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਧੰਨਵਾਦ ਜੀ ਬਹੁਤ ਬਹੁਤ।
ਹਾਂਜੀ।
ਡਾਕਟਰ ਸਾਹਿਬ ਕੋਲ ਇਕਵਾਂਸ ਦਾ ਸੀਮਨ ਹੁੰਦਾ ਜੀ, ਨੰਬਰ ਤੁਸੀਂ ਦੇਖ ਲਿਆ, ਸਕਰੀਨ ਦੇ ਉੱਪਰ ਚੱਲ ਰਿਹਾ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਜੀ ਕਿਵੇਂ ਦੀ ਲੱਗੀ। ਧੰਨਵਾਦ ਜੀ।